ਇਹ ਇੱਕ ਬੜਾ ਵੱਡਾ ਇਨਸੀਡੈਂਟ ਸਾਡੇ ਇਲਾਕੇ ਵਿੱਚ ਹੋਇਆ ਸੀਗਾ ਜਿਹਦੇ ਵਿੱਚ ਇੱਕ ਆਪ ਤੇ ਸ਼ਿਵ ਸੈਨਾ ਦੇ ਆਗੂ ਨਿਤਨੰਦਾ ਤੇ ਫਾਇਰਿੰਗ ਹੋਈ ਸੀਗੀ ਔਰ ਕਾਫੀ ਸੈਂਸੇਸ਼ਨਲ ਜਿਹੜਾ ਹੈਗਾ ਇਨਸੀਡੈਂਟ ਸੀਗਾ ਉਹਦੇ ਵਕਤੇ ਨਾਲ ਦੇ ਨਾਲ ਸਾਡੀ ਜਿਹੜੀ ਹੈਗੀ ਹੈ ਪੁਲਿਸ ਪਾਰਟੀਆਂ ਐਸਪੀਡੀ ਸਾਹਿਬ ਦੀ ਅਗਵਾਈ ਹੇਠ ਬਣਾਈਆਂ ਗਈਆਂ ਸੀਗੇ ਤੇ ਡੀਐਸਪੀ ਅਨੰਦਪੁਰ ਸਾਹਿਬ ਦਸ਼ਨਦੀਪ ਸਿੰਘ ਤੇ ਨਾਲ ਡੀਐਸਪੀ ਡਿਟੈਕਟਿਵ ਜਤਿੰਦਰ ਸਿੰਘ ਇਹਨਾਂ ਦੇ ਅੰਡਰ ਸੀਆਈਏ ਦੀ ਤੇ ਥਾਣੇ ਦੀ ਟੀਮਾਂ ਬਣਾਈਆਂ ਗਈਆਂ ਇਸ ਤੋਂ ਇਲਾਵਾ ਆਪਾਂ ਵਕ ਵਕ ਥਾਣੇ ਦੇ ਜਿਹੜੇ ਸਾਡੇ ਡਿਸਟ੍ਰਿਕਟ ਸੀਲਿੰਗ ਦੇ ਸੀਟੀ ਸੀਲਿੰਗ ਦੇ ਜਿਹੜੇ ਨਾਕੇ ਹੈਗੇ ਨਾ ਉਹ ਵੀ ਲਗਾਏ ਗਏ ਸੀਗੇ ਜਿੱਦੇ ਕਰਕੇ ਜਿਹੜਾ ਐਕਿਊਜ਼ ਸੀਗਾ ਉਹਨੂੰ ਆਪਣੀ ਗੱਡੀ ਜਿਹੜੀ ਹੈ ਅਬੈਂਡਨਟ ਕਰਕੇ ਭਜਣਾ ਪਿਆ ਔਰ ਇਸ ਮਾਮਲੇ 'ਚ ਸਾਨੂੰ ਕਾਫੀ ਵੱਡੀ ਸਫਲਤਾ ਜਿਹੜੀ ਹੈਗੀ ਅੱਜ ਹਾਸਲ ਹੋਈ ਜਦੋਂ ਜਿਹੜਾ ਸਾਡਾ ਐਕਿਊਜ਼ ਜਿਹੜਾ ਦਿਲਸ਼ੇਰ ਸਿੰਘ ਹੈ ਜਿਹੜਾ ਚੰਡੀਗੜ੍ਹ ਪੁਲਿਸ ਤੋਂ ਰਿਟਾਇਰਡ ਹੈ ਜਿਹਦਾ ਪੁਰਾਣਾ ਡਿਸਪਿਊਟ ਚੱਲਦਾ ਪਿਆ ਸੀਗਾ ਨਿਤਿੰਨੰਦਾ ਦੇ ਨਾਲ ਉਹਨੇ ਅੱਜ ਕੋਰਟ 'ਚ ਸਰੈਂਡਰ ਕਰਨ ਜਦੋਂ ਜਾ ਰਿਹਾ ਸੀਗਾ ਰੌਪਰ ਸਾਈਡ ਤਾਂ ਉਦੋਂ ਸਾਡੀ ਪੁਲਿਸ ਪਾਰਟੀ ਨੇ ਉਹਨੂੰ ਕਾਬੂ ਕੀਤਾ ਔਰ ਉਹਨੂੰ ਆਪਾਂ ਗ੍ਰਫਤਾਰ ਕਰ ਲਿਆ ਹੈਗਾ ਇਹਨਾਂ ਦਾ ਪੁਰਾਣਾ ਡਿਸਪੂਟ ਜਿਹੜਾ ਹੈਗਾ ਪ੍ਰਾਪਰਟੀ ਦੇ ਰਿਗਾਰਡਿੰਗ ਚੱਲਦਾ ਪਿਆ ਹੈਗਾ ਜਿਹਦੇ ਵਿੱਚ ਜੋ ਸਾਡਾ ਅਕਿਊਜ਼ਡ ਹੈਗਾ ਉਹਦੀ ਜ਼ਮੀਨ ਨਿਤਿੰਨ ਨੰਦਾ ਨੇ ਖਰੀਦਣੀ ਸੀਗੀ ਬਟ ਬਿਆਨਾ ਕਰਨ ਤੋਂ ਬਾਅਦ ਉਹ ਪਾਰਟੀਆਂ ਨੇ ਆਪਸ ਜਿਹੜਾ ਸੌਦਾ ਹੈਗਾ ਉਹਨੂੰ ਪੂਰਾ ਨਹੀਂ ਕੀਤਾ ਸੀਗਾ ਔਰ ਕਾਫੀ ਲੌਂਗ ਸਟੈਂਡਿੰਗ ਜਿਹੜਾ ਹੈਗਾ ਡਿਸਪੂਟ ਚੱਲਦਾ ਆ ਰਿਹਾ ਸੀਗਾ ਜਿਹਦੇ ਕਰਕੇ ਇਹਨਾਂ ਨੇ ਆਪਸ ਵਿੱਚ ਇੱਕ ਦੂਜੇ ਤੇ ਕਾਫੀ ਅਲੀਗੇਸ਼ਨਸ ਵੀ ਲਾਈ ਨੇ ਕੰਪਲੇਂਟਾਂ ਵੀ ਚਲਦੀਆਂ ਨੇ ਤੇ ਐਫ ਆਈ ਆਰ ਵੀ ਹੋਈਆਂ ਨੇ ਤੇ 300 109 ਬੀ ਐਨ ਐਸ ਜਿਹੜਾ ਆਪਣਾ 307 ਪੁਰਾਣਾ ਆ ਉਹਦੇ ਤੇ ਆਪਾਂ ਐਫ ਆਈ ਆਰ ਦਰਜ ਕਰਕੇ ਦੀ ਤਫਤੀਸ਼ ਕਰ ਰਹੇ ਹਾਂ ਕੋਈ 4 ਬੰਦਿਆਂ ਦੇ ਖਿਲਾਫ ਐਫ ਆਈ ਆਰ ਹੋਈ ਹੈ ਬੀ ਐਨ ਐਸ ਦੀ ਜਿਹੜੀ 109 ਧਾਰਾ ਜਿਹੜੀ ਪੁਰਾਣੇ ਆਪਣੇ ਆਈ ਪੀ ਸੀ ਨੂੰ 307 ਨੂੰ ਕੋਰੋਬ੍ਰੇਟ ਕਰਦੀ ਹੈਗੀ ਹੈ ਉਸ ਤੋਂ ਇਲਾਵਾ ਆਮ ਸੈਟ ਲੱਗਾ ਹੋਇਆ ਹੈਗਾ ਔਰ ਬੀ ਐਨ ਐਸ ਦੀ 351 2 191 3 ਤੇ 190 ਜਿਹੜੀ ਹੈਗੀ ਹੈ ਉਹ ਅਲੱਗ ਧਾਰਾ ਵੀ ਲਗਾਈਆਂ ਗਈਆਂ ਨੇ ਇਹ ਇਹਦੇ ਦੋ ਬ੍ਰਦਰ ਹੈਗੇ ਨੇ ਰਣਬਹਾਦਰ ਤੇ ਰਾਮ ਸਿੰਘ ਤੇ ਦੋ ਇੱਕ ਜਿਹੜਾ ਹੈਗਾ अजय ਰਾਣਾ ਡਾਕਟਰ ਹੈਗਾ ਉਹਨਾਂ ਦਾ ਜਿਹੜਾ ਹੈਗਾ ਉਹਨਾਂ ਦੇ ਖਿਲਾਫ ਕੇਸ ਦਰਜ ਕੀਤੀ ਗਈ ਹੈ। ਇਹਦਾ ਵੈਪਨ ਲਾਇਸੈਂਸ ਹੈਗਾ 32 ਬੋਰ ਦਾ ਰਿਵੋਲਵਰ ਹੈਗਾ ਇਹਦੇ ਬਾਰੇ ਆਪਾਂ ਹੋਰ ਜਿਹੜਾ ਤਾਂ ਪਿਛੋਕੜ ਹੈਗਾ ਵੈਪਨ ਦਾ ਪਤਾ ਕਰ ਰਹੇ ਹੈਗੇ ਆ। ਸਾਨੂੰ ਜਿਹੜੇ ਖੋਲ ਸੀਗੇ ਜਿਹੜੇ ਮੌਕੇ ਤੇ ਵੈਪਨ ਚਲਾਏ ਗਏ ਸੀਗੇ ਉਹ ਵੀ ਬਰਾਮਦ ਹੋ ਗਏ ਨੇ ਤੇ ਉਸ ਤੋਂ ਇਲਾਵਾ ਕੁਝ ਲਾਈਫ ਕਾਰਟਿਜਸ ਵੀ ਆਪਾਂ ਬਰਾਮਦ ਕੀਤੇ। ਸਰ ਕਿੰਨੇ ਫਾਇਰ ਹੋਏ ਟੋਟਲ ਜੀ? ਟੋਟਲ 3 ਫਾਇਰ ਜਿਹੜੇ ਮੌਕੇ ਤੇ ਕੀਤੇ ਗਏ ਸੀ। ਸਰ ਦੇਖੋ ਇਹ ਹੀਟ ਆਫ ਦਾ ਮੂਮੈਂਟ ਹੁਣ ਕੀ ਹੋਇਆ ਸੀਗਾ ਐ ਤੇ ਹੁਣ ਜਦੋਂ ਆਪਾਂ ਪੁੱਛਗੇ ਚ ਕਰਾਂਗੇ ਰਿਮਾਂਡ ਹਾਸਿਲ ਕਰਕੇ ਤਾਂ ਹੀ ਸਾਨੂੰ ਕਲੀਅਰ ਹੋਊਗਾ ਔਰ ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਕਾਫੀ ਪੁਰਾਣਾ ਇਹਨਾਂ ਦਾ ਡਿਸਪਿਊਟ ਚੱਲਦਾ ਪਿਆ ਸੀਗਾ ਔਰ ਪਹਿਲਾਂ ਵੀ ਐਫ ਆਰ ਹੋਈਆਂ ਨੇ ਇਸ ਤੋਂ ਇਲਾਵਾ ਇਹਨਾਂ ਦੀ ਪ੍ਰੈਜ਼ੈਂਟ ਵਿਦ ਵੀ ਕੰਪਲੇਨ ਜਲਦੀ ਪਈ ਸੀ ਜਿਹਦੇ ਵਾਸਤੇ ਦੋਨੋਂ ਪਾਰਟੀਆਂ ਨੂੰ ਨੋਟ ਕਰਾਇਆ ਗਿਆ ਸੀਗਾ ਅੱਜ ਦਾ ਸਮਾਂ ਦਿੱਤਾ ਹੋਇਆ ਸੀਗਾ ਥਾਣੇ ਦਾ ਔਰ ਜਿਹੜੀ ਤੁਸੀਂ ਗੱਲ ਕੀਤੀ ਕਿ ਮਾਰਨ ਦੀ ਨੀਅਤ ਸੀਗੀ ਕਿਆ ਕੀ ਸੀਗਾ ਉਹ ਮੇਨ ਤਫਤੀਸ਼ ਜਿਹੜੀ ਹੈਗੀ ਹੈ ਉਹ ਇਸ ਚੀਜ਼ ਨੂੰ ਕਲੀਅਰ ਕਰੂਗੀ ਉਗੀ ਵਪਨ ਜਿਹੜਾ ਹੈਗਾ ਉਹ ਗੋਲੀ ਜਾ ਕੇ ਤੇ ਸਰ ਵਿੱਚ ਵੱਜੀ ਹੈਗੀ ਹੈ ਇਸੇ ਕਰਕੇ ਆਪਾਂ ਇਹਨੂੰ ਜਿਹੜਾ ਅਟੈਂਪਟ ਟੂ ਮਰਡਰ ਸੈਕਸ਼ਨ ਜਿਹੜੇ ਹੈਗੇ ਨੇ ਉਹਦੇ ਪਰਚਾ ਦਰਜ ਕੀਤਾ ਹੈਗਾ ਤਰਤੀਸ਼ ਕਰ ਰਹੇ ਨੇ ਕੈਰੈਂਡਰ ਕਰਨ ਜਾ ਰਿਹਾ ਸੀਗਾ ਰੋਪੜ ਕੋਰਟ ਵਿੱਚ ਉੱਥੇ ਸਾਡੀ ਪੁਲਿਸ ਪਾਰਟੀ ਨੇ ਗ੍ਰਿਫਤਾਰ ਕੀਤਾ ਹੈਗਾ ਅੱਜ ਹੀ ਜਿਹੜਾ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਕੱਲ ਨਹੀਂ ਬਿਲਕੁਲ ਅੱਜ ਹੀ ਕਰਾਂਗੇ ਬਿਕੋਜ਼ ਕਾਫੀ ਟਾਈਮ ਹੋ ਗਿਆ ਇਹਨੂੰ ਗ੍ਰਿਫਤਾਰ ਕੀਤਾ ਹੋਇਆ ਹੈ ਆਰਾਊਂਡ ਅਪ ਕੀਤਾ ਹੋਇਆ ਹੈ ਤੇ 24 ਘੰਟੇ ਦੇ ਅੰਦਰ ਅੰਦਰ ਆਪਾਂ ਪੇਸ਼ ਕਰਨਾ ਹੁੰਦਾ ਹੈ ਸਾਡਾ ਵੀ ਮੇਨ ਮੰਤਵ ਹੈ ਹੁੰਦਾ ਕਿ ਆਪਾਂ ਪੇਸ਼ ਕਰਕੇ ਕੋਰਟ ਤੋਂ ਇਹਦਾ ਮੈਡੀਕਲ ਕਰਾ ਕਰਕੇ ਜਿਹੜੀ ਅਗਲੀ ਕੋਜਿਸ ਤਰੀਕ ਜਿਹੜੇ ਬਾਕੀ ਤੇ ਜਿਹੜੇ ਅਕਿਊਜ਼ਡ ਵੱਲੋਂ ਜਿਹੜੇ ਸ਼ੇਅਰ ਵੱਲੋਂ ਚਲਾਇਆ ਗਿਆ ਹੈਗਾ ਔਰ ਇਸ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਹੈਗੇ ਨੇ ਉਹਨਾਂ ਦੇ ਵਾਸਤੇ ਵੀ ਸਾਡੀ ਰੀਡਸ ਲਗਾਤਾਰ ਚੱਲ ਰਹੀਆਂ ਹੈਗੇ ਨੇ ਉਹਨਾਂ ਨੂੰ ਜਲਦ ਜਲਦ ਗ੍ਰਿਫਤਾਰ ਕਰਾਂਗੇ ਬਾਕੀ ਕਾਂਸਪੀਰੇਸੀ ਕੀ ਸੀ ਕਿ ਅ ਅੱਗੇ ਹੋਰ ਕੀ ਕਰ ਸਕਦੇ ਸੀਗੇ ਉਹ ਸਾਰੀ ਜਿਹੜੀ ਹੈਗੀ ਹੈ ਇਹਦੀ ਪੁੱਛਗਿੱਛ ਤੇ ਡਿਪੈਂਡ ਕਰੂਗਾ ਉਹ ਆਪਾਂ ਸਾਰਾ ਕੁਝ ਤੁਹਾਡੇ ਨਾਲ ਪਲਾਸਾ ਕਰਾਂਗੇ ਸਰ ਕੁਝ ਵੀਡੀਓ ਤੇ ਜਲਣਾ ਚਾਹ ਰਹੀਆਂ ਸੀ ਉਸ ਕਰਕੇ ਇੱਕ ਖੁੰਨਸੀ ਜਿਵੇਂ ਨਾਲ ਕਾਨੂੰਨ ਦੱਸਿਆ ਇਹਨਾਂ ਦਾ ਡਿਸਪਿਊਟ ਕਾਫੀ ਪੁਰਾਣਾ ਚੱਲਦਾ ਆ ਰਿਹਾ ਹੈਗਾ ਕੰਪਲੇਂਟਸ ਇਹਨਾਂ ਨੇ ਪਹਿਲਾਂ ਕਾਫੀ ਦਿੱਤੀਆਂ ਹੋਈਆਂ ਨੇ ਇਵਨ ਜਿਹੜੇ ਡੀਐਸਪੀ ਅਨੰਦਪੁਰ ਸਾਹਿਬ ਹੈਗੇ ਨੇ ਜਦੋਂ ਡੀਐਸਪੀ ਡੀ ਸੀਗੇ ਇਹਨਾਂ ਦੇ ਕੋਲ ਵੀ ਪਹਿਲਾਂ ਕੰਪਲੇਨਟ ਚਲਦੀ ਸੀਗੀ ਇਸ ਤੋਂ ਇਲਾਵਾ ਪਹਿਲਾਂ ਇੱਕ ਆਪਾਂ ਯਾਰ ਵੀ ਮਾਈਨਿੰਗ ਐਕਟ ਦੇ ਤਹਿਤ ਜਿਹੜਾ ਹੈਗਾ ਦਿਲਸ਼ੇਰ ਤੇ ਰਜਿਸਟਰੀ ਕੀਤੀ ਗਈ ਸੀ ਉਹ ਸਾਰ ਸੋਸ਼ਲ ਮੀਡੀਆ ਦਾ ਜਿਹੜਾ ਕੰਟੈਂਟ ਦੀ ਤੁਸੀਂ ਗੱਲ ਕੀਤੀ ਹੈਗੀ ਹਜੇ ਤੱਕ ਸਾਡੇ ਨੌਲੇਜ ਵਿੱਚ ਨਹੀਂ ਹੈਗਾ ਬਟ ਇਹਨਾਂ ਦਾ ਆਪਸ ਵਿੱਚ ਅਲੀਗੇਸ਼ਨ ਕਾਊਂਟਰ ਅਲੀਗੇਸ਼ਨਸ ਕਾਫੀ ਪਹਿਲਾਂ ਤੋਂ ਵੀ ਚੱਲਦੇ ਰਹੇ ਹੈਗੇ ਨੇ ਇੱਕੋ ਇੱਕ ਪਿੰਡ ਦੇ ਰਹਿਣ ਵਾਲੇ ਹੈਗੇ ਨੇ ਤੇ ਇਹ ਸਾਰੀਆਂ ਚੀਜ਼ਾਂ ਤਕਤੀਸ਼ ਦਾ ਜਿਹੜਾ ਹੈਗਾ ਨਾ ਸਾਡਾ ਵਿਚਾਰ ਮੰਗੀਆਂ ਥੈਂਕ ਯੂ